ਏਜੰਸੀਆਂ ਸੀਗੀਆਂ, ਚਾਰ ਏਜੰਸੀਆਂ ਜੀ, ਚਾਰੇ ਏਜੰਸੀਆਂ ਨੇ ਆਪ ਆਰਡਰ ਪੱਟੀਆਂ ਨਾ ਨੌ ਉੱਨੀ ਦੀ ਬਰਨਾਲਾ ਹੋ ਗਈ ਤੇ ਅਠਾਰਾਂ ਖਰੀਦ ਕੇਂਦਰ। ਲਗਭਗ ਆਪਣੇ ਪ੍ਰਬੰਧ ਤਾਂ ਸਾਰੇ ਠੀਕ ਹੋ ਹੀ ਗਏ ਨੇ।
ਸਾਰੇ ਹੋ ਗਏ।
ਕੁਆਂਟਲ ਐਤਕੀ ਵੱਧ ਜੂਗੀ ਥੋੜ੍ਹੀ।
ਉਹਨਾਂ ਮੈਂ ਦੇਖ ਤੂੰ ਅਜੇ ਹੈਗਾ
ਸਰ, ਇਹਨਾਂ ਦਾ ਥੋੜੇ ਰੇਟ ਚੇਂਜ ਕਰਕੇ।
ਉਰੇ।
ਹਾਂ, ਆਪਣੀ ਵੇਚ ਕੇ ਅਗਲੇ ਨੇ ਉੱਥੇ ਹੀ ਘੁਮਾਉਣਾ ਹੁੰਦਾ, ਕਿਉਂਕਿ ਸਾਲ ਭਰ ਅਗਲਾ ਐਡਵਾਂਸ ਚੱਲਦਾ ਜੀ।
ਆਰਾਮ ਨਾਲ ਸਾਡਾ ਕੰਮ ਚੱਲ ਰਿਹਾ ਤੇ ਸਾਡੇ ਚੇਅਰਮੈਨ ਸਾਹਿਬ ਨੇ।
ਘਟਾਉਂਦੇ ਆ ਵੀ ਇੱਥੇ ਬਣਾ ਦਾਂਗੇ। ਹਾਂ, ਇੱਕ ਪਿਛਲੇ ਪਾਸੇ ਬਣਾ ਦਾਂਗੇ, ਜਗ੍ਹਾ ਖਾਲੀ ਕਰਾਈ। ਹਾਂ, ਉਧਰ ਕਰਾ ਦਾਂਗੇ। ਇੱਕ ਉਹ ਤੋਂ ਬਾਅਦ
ਉਹ ਵੀ ਨਵੇਂ ਲੱਗ ਗਏ। ਰਿਪੇਅਰ ਹੋਈ ਆ, ਰਿਪੇਅਰ ਹੋਈ ਆ, ਰਿਪੇਅਰ ਹੋਈ। ਉਹ ਤਾਂ ਨਵੀਆਂ ਪਾ ਗਈ ਵਿਚਾਰੇ। ਸਟਰਕਚਰ ਉਹ ਤਾਂ ਹੋਈ ਆ, ਸਟਰਕਚਰ ਹੋਈ ਹੈ, ਉੱਪਰ ਚਾਦਰ ਇਹਦੇ। ਜੇ ਮੈਂ ਬਰਨਾਲਾ ਮੁੱਖ ਮੰਡੀ ਦੀ ਗੱਲ ਕਰਾਂ, ਇੱਥੇ ਵੀ ਸਾਰੀ ਸਾਫ਼ ਸਫਾਈ ਕਰਾ ਦਿੱਤੀ ਗਈ ਆ ਤੇ ਇੱਥੇ ਜਿਹੜੇ ਬਾਰਾਂ ਵਾਟਰ ਕੂਲਰ ਲਵਾ ਰਹੇ ਆ, ਕਿਉਂਕਿ ਪਾਣੀ ਦੀ ਬੜੀ ਦਿੱਕਤ ਆਉਂਦੀ ਸੀ, ਪੀਣ ਵਾਲੇ ਪਾਣੀ ਦੀ। ਬਾਥਰੂਮ ਦੋ ਹੈਗੇ ਆ, ਬਾਥਰੂਮ ਤਿੰਨ ਜਾਂ ਚਾਰ ਹੋਰ ਨਵੇਂ ਬਣਾ ਰਹੇ ਆ। ਬਾਕੀ ਆਪਣੇ ਅੰਡਰ ਨਾ ਅਠਾਰਾਂ ਹੋਰ ਸੈਂਟਰ ਆਉਂਦੇ ਨੇ, ਉਹਦੇ ਵਿੱਚ ਮੈਂ ਤੁਹਾਨੂੰ ਗਿਣਾ ਦੇਣਾ: ਹੰਡਿਆਇਆ, ਝਲੂਰ, ਠਿੱਕਰੀਵਾਲ, ਸੇਖਾ, ਰੈਸਰ, ਚੀਮਾ, ਫਰਵਾਹੀ, ਭੋਤਨਾ, ਬਖਤਗੜ੍ਹ, ਜੋਧਪੁਰ, ਨੰਗਲ, ਅਮਲਾ ਸਿੰਘ ਵਾਲਾ, ਧੌਲਾ, ਕਾਨੇ ਕੇ, ਕੈਰੇ, ਖੁੱਡੀ ਕਲਾਂ, ਖੁੱਡੀ ਖੁਰਦ, ਕਰਮਗੜ੍ਹ। ਲਗਭਗ ਆਪਣੇ ਤਿੰਨੇ ਹਲਕਿਆਂ ਦੇ ਪਿੰਡ ਆ ਗਏ। ਉੱਥੇ ਵੀ ਸਾਰੀ ਸਾਫ਼ ਸਫਾਈ ਪ੍ਰਬੰਧ ਕਰਵਾ ਦਿੱਤੇ ਗਏ ਆ। ਜਿਹੜੇ ਬਾਥਰੂਮ ਨੇ, ਉੱਥੇ ਟੈਂਪਰੇਰੀ ਤੌਰ ਤੇ ਸਥਾਪਿਤ ਕਰ ਦਿੱਤੇ ਗਏ ਆ।
ਅ, ਮੰਡੀ ਦੀ ਸੜਕਾਂ ਦਾ ਬਹੁਤ ਖਸਤਾ ਹਾਲ ਸੀ, ਇਹਦਾ ਵੀ ਪ੍ਰਬੰਧ ਕੀਤਾ ਗਿਆ ਜੀ?
ਹਾਂਜੀ ਹਾਂ, ਜਿਹੜੀਆਂ ਮੰਡੀ ਦੀਆਂ ਸੜਕਾਂ ਨੇ, ਉਹਨਾਂ ਦੀ ਸਾਰੀਆਂ ਦੀ ਰਿਪੇਅਰ ਕਰਾ ਦਿੱਤੀ ਗਈ ਆ ਤੇ ਆ ਜਿਹੜੇ ਸ਼ੈੱਡ ਨੇ ਤੁਹਾਡੇ ਪਿੱਛੇ ਦੇਖ ਲਓ, ਇਹਨਾਂ ਦੀ ਰਿਪੇਅਰ ਕਰਾਈ ਆ ਤੇ ਬਲਕਿ ਚਾਦਰ ਤਾਂ ਨਵੀਂ ਪਾ ਦਿੱਤੀ ਗਈ ਆ। ਇੱਧਰ ਆ ਫੜ ਨਵਾਂ ਬਣਾਇਆ, ਇਹ ਉਨੱਤੀ ਨੰਬਰ ਤੋਂ ਲੈ ਕੇ ਧੁਰ ਤੱਕ ਸਾਰਾ ਅ, ਇਹ ਫੜ ਨਵਾਂ ਬਣਾ ਦਿੱਤਾ ਗਿਆ।
ਤੇ ਲੇਬਰ ਵੀ ਕਾਫੀ ਤਾਦਾਦ ਵਿੱਚ ਆਊਗੀ ਤੇ ਫਲੱਸ਼ ਬਾਥਰੂਮ ਦੇ ਪ੍ਰਬੰਧ ਕੀਤੇ ਗਏ ਜੀ?
ਹਾਂ, ਬਿਲਕੁਲ ਕੀਤੇ ਗਏ ਜੀ। ਫਲੱਸ਼ ਬਾਥਰੂਮ ਹੈ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਦੋ ਤਾਂ ਹੈਗੇ ਨੇ ਤੇ ਚਾਰ ਬਾਥਰੂਮ ਹੋਰ ਬਣਾਵਾਂਗੇ। ਬਾਕੀ ਜ਼ਰੂਰਤ ਪਈ ਤਾਂ ਟੈਂਪਰੇਰੀ ਤੌਰ ਤੇ ਬਣਾ ਦਾਂਗੇ।
ਤੇ ਹੁਣ ਮੂਹਰੇ ਉਮੀਦ ਹੈ ਵੀ ਸੀਜ਼ਨ ਆਉਣਾ, ਤੇ ਕੀ ਪੁਖਤਾ ਪ੍ਰਬੰਧ ਕੀਤੇ ਗਏ ਮੀਂਹ ਨੂੰ ਲੈ ਕੇ ਜੀ?
ਮੀਂਹ ਦੇ ਵਿੱਚ ਇਹ ਆ ਕਿ ਆਪਾਂ ਨਾ ਆੜ੍ਹਤੀਏ ਨੂੰ, ਮਾਰਕੀਟ ਕਮੇਟੀ ਵੱਲੋਂ ਆੜ੍ਹਤੀਆਂ ਨੂੰ ਕਿਹਾ ਜਾਂਦਾ ਵੀ ਇੱਕ ਆੜ੍ਹਤੀਏ ਕੋਲੇ ਘੱਟੋ ਘੱਟ ਵੀਹ ਤਰਪਾਲਾਂ ਚਾਹੀਦੀਆਂ ਨੇ, ਉਹ ਤਾਂ ਕਿ ਜਿਹੜੇ ਜ਼ਿਮੀਂਦਾਰ ਭਰਾ ਆਉਂਦੇ ਆ ਉਹਨਾਂ ਦੀ ਫਸਲ ਖਰਾਬ ਨਾ ਹੋਵੇ, ਬਰਸਾਤ ਤੋਂ ਢੱਕੀ ਜਾ ਸਕੇ। ਸ਼ੈੱਡ ਹੈਗੇ ਆ, ਜਿਹੜੀ ਫਸਲ ਬਾਹਰ ਹੁੰਦੀ ਆ ਉਹਦੇ ਲਈ ਤਰਪਾਲਾਂ ਦਾ ਪ੍ਰਬੰਧ ਕੀਤਾ। ਜਿਹੜੀ ਮੈਂ ਤੁਹਾਨੂੰ ਦੱਸਿਆ ਕਿ ਮੀਟਿੰਗ ਆੜ੍ਹਤੀਆਂ ਨੇ ਕੀਤੀ ਆ, ਉੱਥੇ ਸ਼ਾਇਦ ਤੁਹਾਡੇ ਧਿਆਨ 'ਚ ਨਹੀਂ ਆਇਆ, ਏਜੰਸੀਆਂ ਵੀ ਬੁਲਾਈਆਂ ਗਈਆਂ, ਜਿਹੜੀਆਂ ਖਰੀਦ ਏਜੰਸੀਆਂ ਨੇ, ਪੰਜ ਏਜੰਸੀਆਂ ਨੇ, ਉਹਨਾਂ ਨੂੰ ਹਦਾਇਤ ਕੀਤੀ ਗਈ ਆ ਕਿ ਕੋਈ ਬਾਰਦਾਨੇ ਦੀ ਮੁਸ਼ਕਲ ਨਾ ਆਵੇ, ਬਾਰਦਾਨੇ ਦੀ ਕੋਈ ਕਮੀ ਕਰਕੇ ਕੋਈ ਕਿਸਾਨ ਨੂੰ ਕੋਈ ਚਾਰ ਘੰਟੇ ਵੱਧ ਨਾ ਬੈਠਣਾ ਪਵੇ।
ਤੇ ਕੀ ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਕਿਸਾਨਾਂ ਨੂੰ ਤਾਂ ਮੈਂ ਇਹੀ ਕਹਿਣਾ ਚਾਹੁੰਦਾ, ਕਿਸਾਨ ਭਰਾਵਾਂ ਦੇ ਨਾਲ ਆ, ਉਹ ਆਪਦੀ ਫਸਲ ਨੂੰ ਪਕਾ ਕੇ ਲਿਆਉਣ, ਪੱਕੀ ਫਸਲ ਲੈ ਕੇ ਆਉਣ। ਅਸੀਂ ਸਾਡੀ ਇਹ ਜ਼ਿੰਮੇਵਾਰੀ ਹੈ, ਸਾਰੇ ਆੜ੍ਹਤੀਆਂ ਨੂੰ ਵੀ ਕਹਿ ਦਿੱਤਾ ਗਿਆ ਚੌਵੀ ਘੰਟਿਆਂ ਦੇ ਅੰਦਰ ਅੰਦਰ ਉਹਨਾਂ ਦੀ ਫਸਲ ਤੋਲ ਕੇ ਉਹਨਾਂ ਨੂੰ ਘਰ ਭੇਜ ਦਿੱਤਾ ਜਾਊਗਾ।
ਇੱਕ ਕਿਸਾਨਾਂ ਨੂੰ ਬੜੀ ਮੁਸ਼ਕਲ ਆਉਂਦੀ ਆ, ਉਹ ਕਹਿੰਦੇ ਸਾਡੀ ਚੋਰੀ ਵੀ ਹੁੰਦੀ ਆ ਕਣਕ ਦੀ, ਤੁਹਾਡੇ ਵੱਲੋਂ ਕੀ ਇੱਥੇ ਪੁਖਤਾ ਪ੍ਰਬੰਧ ਕੀਤੇ ਗਏ ਨੇ?
ਹਾਂਜੀ ਹਾਂ, ਜਿਹੜੀ ਇਹ ਚੋਰੀ ਹੁੰਦੀ ਆ ਨਾ, ਇਹਦੇ ਲਈ ਕੁਛ ਤਾਂ ਐਂ ਆ ਵੀ ਆਪਣੀ ਮਾਰਕੀਟ ਕਮੇਟੀ ਦੀ ਟੀਮ ਵੀ ਹੈਗੀ ਆ, ਉਹ ਵੀ ਨਿਗਾਹ ਰੱਖੂਗੀ। ਬਾਕੀ ਜਿਹੜੀ ਆਪਣੀ ਸੰਬੰਧਿਤ ਚੌਂਕੀ ਆ ਤੇ ਥਾਣਾ ਸਿਟੀ ਵਨ ਹੋ ਗਿਆ ਤੇ ਚੌਂਕੀ ਆ ਬੱਸ ਅੱਡਾ ਚੌਂਕੀ, ਉਹ ਸਾਰੀ ਪੁਲਿਸ ਨਾਲ ਗੱਲ ਕੀਤੀ ਆ, ਉਹ ਪੈਟਰੋਲਿੰਗ ਪਾਰਟੀ ਬਣਾ ਦਿੱਤੀ ਗਈ ਆ, ਉਹ ਗੇੜਾ ਰੱਖਣਗੇ।
ਮੇਰਾ ਨਾਮ ਇੰਦਰਜੀਤ ਸ਼ਰਮਾ ਹੈ, ਮੈਂ ਆੜ੍ਹਤੀ ਐਸੋਸੀਏਸ਼ਨ ਡਬਲ ਏ ਦਾ ਜ਼ਿਲ੍ਹੇ ਦੀ ਨੁਮਾਇੰਦਗੀ ਕਰਦਾ। ਅਸੀਂ ਅੱਜ ਭੰਗੂ ਸਾਹਿਬ ਨਾਲ, ਜਿਹੜੇ ਸਾਡੇ ਚੇਅਰਮੈਨ ਨੇ, ਉਹਨਾਂ ਨਾਲ ਮੀਟਿੰਗ ਕਰੀ ਔਰ ਸਾਡੇ ਸਾਰੇ ਆੜ੍ਹਤੀ ਹਾਜ਼ਰ ਸੀਗੇ ਅਤੇ ਉੱਥੇ ਵੰਡ ਕੀਤੀ ਗਈ ਵੀ ਕਿਹੜੇ ਕਿਹੜੇ ਫੜ ਕਿਹੜੇ ਕਿਹੜੇ ਏਰੀਆ 'ਚ ਜਾਣਗੇ। ਏਜੰਸੀਆਂ ਏਜੰਸੀਆਂ ਦੀ ਡਿਊਟੀ ਲਾਈ ਗਈ, ਪੁਖਤਾ ਪ੍ਰਬੰਧ ਕੀਤੇ ਗਏ। ਉਸ ਤੋਂ ਬਾਅਦ ਅਸੀਂ ਮੰਡੀ ਦਾ ਦੌਰਾ ਕਰਿਆ, ਸਫਾਈ ਦੇਖੀ ਗਈ। ਚੇਅਰਮੈਨ ਸਾਹਿਬ ਸਾਡੇ ਨਾਲ ਆਏ। ਅਸੀਂ ਹਰ ਖੇਤਰ ਦੇ ਵਿੱਚ ਦੇਖ ਕੇ ਜਿੰਨੇ ਵੀ ਉਹਨਾਂ ਨੇ ਗੱਲਾਂ ਤੁਹਾਡੇ ਨਾਲ ਮੇਰੇ ਖਿਆਲ ਕਰੀਆਂ ਨੇ, ਸਾਰੀਆਂ ਸਾਡੇ ਨਾਲ ਉੱਥੇ ਹੀ ਕਰੀਆਂ ਨੇ। ਹਰ ਗੱਲੋਂ ਕਿਸੇ ਕਿਸਮ ਦੀ ਵੀ ਕੋਈ ਪ੍ਰੋਬਲਮ ਨਹੀਂ ਆਊਗੀ ਮੰਡੀਆਂ ਦੇ ਵਿੱਚ, ਨਾ ਜ਼ਿਮੀਂਦਾਰ ਨੂੰ ਆਵੇ, ਨਾ ਆੜ੍ਹਤੀਏ ਨੂੰ ਆਵੇ, ਨਾ ਬਾਰਦਾਨੇ ਦੀ ਕੋਈ ਦਿੱਕਤ ਆਵੇ, ਕਿਸੇ ਕਿਸਮ ਦੀ ਕੋਈ ਦਿੱਕਤ। ਉਹਨਾਂ ਨੂੰ ਅਸੀਂ ਇੱਕੋ ਹੀ ਗੱਲ ਕਹਾਂਗੇ ਵੀ ਜਿਵੇਂ ਜੇ ਜਿਣਸ ਸੁੱਕੀ ਆਉਂਦੀ ਹੈ ਤਾਂ ਮੇਰਾ ਖਿਆਲ ਭਰਨ 'ਚ ਸਾਨੂੰ ਵੀ ਕੋਈ ਦਿੱਕਤ ਨਹੀਂ। ਸਾਡੇ ਕੋਲੇ ਲੇਬਰਾਂ ਦਾ ਇੰਤਜ਼ਾਮ ਬਹੁਤ ਵੱਡਾ ਹੁੰਦਾ ਹੈਗਾ, ਕਿਉਂਕਿ ਕਣਕ ਦੀ ਸੀਜ਼ਨ ਸਾਰੇ ਵੀਹ ਪੱਚੀ ਦਿਨਾਂ ਦਾ ਹੁੰਦਾ। ਸਾਡੇ ਕੋਲ ਇੱਥੇ ਮੰਡੀ ਦੇ ਵਿੱਚ ਘੱਟੋ ਘੱਟ ਤੇਰਾਂ ਲੱਖ ਗੱਟਾ ਆਉਂਦਾ। ਅਸੀਂ ਉਸ ਨੂੰ ਪੱਚੀ ਦਿਨਾਂ ਦੇ ਵਿੱਚ ਵਿੱਚ ਸਾਰਾ ਲੋਡ ਕਰਾ ਕੇ, ਟਰੱਕਾਂ ਰਾਹੀਂ ਭਰ ਕੇ, ਸਟਿਚ ਕਰਾ ਕੇ, ਜ਼ਿਮੀਂਦਾਰਾਂ ਨੂੰ ਵਿਹਲੇ ਕਰਕੇ, ਨਾਲ ਦੀ ਨਾਲ ਅਸੀਂ ਫਿਲਿੰਗ ਕਰਕੇ ਟਰੱਕਾਂ ਰਾਹੀਂ ਸਰਕਾਰ ਆਪਦੇ ਨਾਲ ਦੀ ਨਾਲ ਏਜੰਸੀਆਂ ਲੈ ਜਾਂਦੀ ਹੈ। ਸਾਡੇ ਆੜ੍ਹਤੀਆਂ ਦਾ ਇੰਨਾ ਵੱਡਾ ਰੋਲ ਹੈਗਾ ਜਿਹੜਾ ਕਿ ਹਰੇਕ ਕਿਸੇ ਏਜੰਸੀ ਕੋਲ ਇਹੋ ਜਿਹਾ ਹੈ ਹੀ ਨਹੀਂ।
ਮੇਰਾ ਕ੍ਰਿਸ਼ਨ ਕੁਮਾਰ ਬਿੱਟੂ, ਆੜ੍ਹਤੀਆਂ ਦੀ ਨੁਮਾਇੰਦਗੀ ਕਰਦੇ ਹਾਂ ਅਸੀਂ। ਅਤੇ ਅੱਜ ਚੇਅਰਮੈਨ ਸਾਹਿਬ ਨੇ ਸਾਨੂੰ ਸੁਬਾਹ ਮੰਡੀ ਆਪਣੇ ਦਫ਼ਤਰ ਬੁਲਾਇਆ ਅਤੇ ਏਜੰਸੀਆਂ ਵੀ ਬੁਲਾਈਆਂ। ਉਹਨਾਂ ਨਾਲ ਅਸੀਂ ਫੜਾਂ ਦੀ ਵੰਡ ਕੀਤੀ। ਚਾਰੇ ਜਿੰਨੇ ਵੀ ਸਾਡੇ ਪਰਚੀਆਂ ਪਾ ਕੇ ਫੰਡਾਂ ਫੜਾਂ ਦੀ ਵੰਡ ਕਰਦੇ ਹਾਂ ਤਾਂ ਵੰਡ ਕਰਾਈ ਗਈ। ਨਾਲ ਹੀ ਉਹਨਾਂ ਨੇ ਜਿਹੜੀਆਂ ਝੁੱਗੀਆਂ ਝੋਪੜੀਆਂ ਸੀ, ਦੇਖੋ ਜਿੱਥੇ ਅਸੀਂ ਖੜ੍ਹੇ ਹਾਂ, ਇੱਥੇ ਜਿਹੜੇ ਬੱਚੇ ਸੀ ਝੁੱਗੀਆਂ ਝੋਪੜੀਆਂ ਦੇ, ਉਹੀ ਕਣਕ ਕੁਣਕ ਥੋੜ੍ਹੀ ਮੋਟੀ ਚੱਕ ਲੈਂਦੇ ਸੀ ਜਾਂ ਹੋਰ ਆ, ਉਹ ਹੁਣ ਇੱਥੋਂ ਜਾਣ ਕਰਕੇ ਸ਼ਾਇਦ ਜਿਹੜੀ ਚੋਰੀ ਹੁੰਦੀ ਸੀ ਉਹ ਰੁਕ ਜੂਗੀ ਸਾਡੀ। ਬਾਕੀ ਪੁਲਿਸ ਦੇ ਵਧੀਆ ਪ੍ਰਬੰਧ ਨੇ, ਉਹਨਾਂ ਨੂੰ ਚੌਂਕੀ ਇੰਚਾਰਜ ਐਸਐਚਓ ਸਾਹਿਬ ਨੂੰ ਵੀ ਮਿਲੇ, ਉਹਨਾਂ ਨੇ ਵੀ ਸਾਨੂੰ ਕਿਹਾ ਵੀ ਅਸੀਂ ਪੂਰਾ ਇੱਥੇ ਪ੍ਰਬੰਧ ਰੱਖਾਂਗੇ। ਬਾਕੀ ਮਾਰਕੀਟ ਕਮੇਟੀ ਵਾਲੇ ਅਸੀਂ ਵੀ ਆਪਦੇ ਤੌਰ 'ਤੇ ਬੰਦੇ ਰੱਖਦੇ ਹਾਂ ਜਿਹੜੇ ਰਾਤ ਨੂੰ ਨਿਗਰਾਨੀ ਕਰਦੇ ਆ, ਉਸ ਕਰਕੇ ਕੋਈ ਐਸੀ ਕੋਈ ਗੱਲ ਨਹੀਂ। ਉਹਨਾਂ ਲਈ ਜੀ ਮਾਰਕੀਟ ਕਮੇਟੀ ਕੰਨੀਓ, ਚੇਅਰਮੈਨ ਸਾਹਿਬ ਕੰਨੀਓ ਪੂਰੇ ਵਧੀਆ ਪ੍ਰਬੰਧ ਨੇ ਜੀ। ਉਹਨਾਂ ਦਾ ਪਾਣੀ ਦਾ ਪ੍ਰਬੰਧ, ਉਹਨਾਂ ਲਈ ਟੈਂਟ ਲਾਏ ਜਾਂਦੇ ਆ ਪਾਣੀ ਵਾਸਤੇ, ਕੈਂਪਰ ਧਰੇ ਜਾਂਦੇ ਆ, ਪਰ ਪੂਰਾ ਵਧੀਆ ਪ- ਪ- ਪ੍ਰਬੰਧ ਆ ਜੀ, ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਊਗੀ।